ਭਾਖੜਾ ਨੰਗਲ ਡੈਮ ਕਿਉਂ ਬਣਾਏ ਗਏ ਸੀ? ਅਸਲ ਵਿੱਚ ਭਾਖੜਾ ਤੇ ਨੰਗਲ ਡੈਮ ਦੋ ਅਲੱਗ-ਅਲੱਗ ਡੈਮ ਹਨ। ਭਾਖੜਾ ਡੈਮ ਹਿਮਾਚਲ ਦੇ ਬਿਲਾਸਪੁਰ ਵਿੱਚ ਪੈਂਦਾ ਹੈ ਤੇ ਨੰਗਲ ਡੈਮ ਪੰਜਾਬ ਦੇ ਨੰਗਲ ਸ਼ਹਿਰ ਵਿੱਚ, ਤੇ ਦੋਵੇਂ ਹੀ ਡੈਮ ਸਤਲੁਜ ਨਦੀ ਤੇ ਬਣੇ ਹਨ। ਭਾਖੜਾ ਡੈਮ ਦਾ ਮੁੱਖ ਕੰਮ ਬਹੁਤ ਵੱਡੀ ਮਾਤਰਾ ਵਿੱਚ ਪਾਣੀ ਨੂੰ ਸਟੋਰ ਕਰਨਾ ਅਤੇ ਬਿਜਲੀ ਬਣਾਉਣਾ ਹੈ। ਇੱਥੋਂ ਬਣੀ ਬਿਜਲੀ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼ ਤੇ ਦਿੱਲੀ, ਚੰਡੀਗੜ੍ਹ ਨੂੰ ਸਪਲਾਈ ਹੁੰਦੀ ਹੈ। ਤੇ ਨੰਗਲ ਡੈਮ, ਜੋ ਭਾਖੜਾ ਡੈਮ ਤੋਂ ਛੋਟਾ ਡੈਮ ਹੈ, ਉਸ ਦਾ ਕੰਮ ਭਾਖੜਾ ਤੋਂ ਆਏ ਪਾਣੀ ਨੂੰ ਕੰਟਰੋਲ ਕਰਨਾ ਜਾਂ ਡਾਈਵਰਟ ਕਰਕੇ ਅੱਗੇ ਨਹਿਰਾਂ ਵਿੱਚ ਸਪਲਾਈ ਕਰਨਾ ਹੈ। ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਭਾਖੜਾ ਡੈਮ ਬਹੁਤ ਵੱਡੀ ਮਾਤਰਾ ਵਿੱਚ ਪਾਣੀ ਸਟੋਰ ਕਰਦਾ ਹੈ ਤੇ ਬਿਜਲੀ ਬਣਾਉਂਦਾ ਹੈ, ਤੇ ਨੰਗਲ ਡੈਮ ਸਿੰਚਾਈ ਲਈ ਪਾਣੀ ਨਹਿਰਾਂ ਵਿੱਚ ਸਪਲਾਈ ਕਰਦਾ ਹੈ ਤੇ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਣ ਤੋਂ ਰੋਕਦਾ ਹੈ। ਇਸੇ ਲਈ ਨੰਗਲ ਡੈਮ ਨੂੰ ਰੈਗੂਲੇਟਿੰਗ ਡੈਮ ਵੀ ਕਿਹਾ ਜਾਂਦਾ ਹੈ। ਇਹਨਾਂ ਡੈਮਾਂ ਵਿੱਚੋਂ ਜਾਣ ਵਾਲੀ ਭਾਖੜਾ ਨਹਿਰ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ 40,000 ਸਕੁਏਅਰ ਕਿਲੋਮੀਟਰ ਖੇਤਾਂ ਵਿੱਚ ਪਾਣੀ ਪ੍ਰਦਾਨ ਕਰਦੀ ਹੈ। ਜੇਕਰ ਇਹ ਡੈਮ ਨਾ ਹੁੰਦੇ, ਇੱਕ ਤਾਂ ਬਿਜਲੀ ਦੀ ਬਹੁਤ ਸਮੱਸਿਆ ਆਉਣੀ ਸੀ ਤੇ ਦੂਜਾ ਮਾਨਸੂਨ ਵੇਲੇ ਅਨਕੰਟਰੋਲਡ ਪਾਣੀ ਨਾਲ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਣੇ ਸੀ ਤੇ ਸਿੰਚਾਈ ਲਈ ਪਾਣੀ ਦੀ ਘਾਟ ਰਹਿਣੀ ਸੀ। ਇਸ ਤੋਂ ਇਲਾਵਾ ਭਾਖੜਾ ਡੈਮ ਦੇ ਪਿੱਛੇ ਬਹੁਤ ਵੱਡੀ ਮਾਤਰਾ ਵਿੱਚ ਪਾਣੀ ਸਟੋਰ ਹੈ, ਜਿਸ ਨੂੰ ਗੋਬਿੰਦ ਸਾਗਰ ਕਿਹਾ ਜਾਂਦਾ ਹੈ। ਉਸ ਪਾਣੀ ਵਿੱਚ ਮੱਛੀ ਫੜਨ ਦੇ ਨਾਲ-ਨਾਲ ਟੂਰਿਸਟ ਸਪੌਟ ਮੌਜੂਦ ਹਨ, ਜਿਸ ਤੋਂ ਬਹੁਤ ਕਮਾਈ ਹੁੰਦੀ ਹੈ। ਇਹ ਡੈਮ ਜਿੱਥੇ ਜਾਨ ਮਾਲ ਦੀ ਰਾਖੀ ਕਰਦੇ ਹਨ, ਉੱਥੇ ਹੀ ਚੰਗੀ ਕਮਾਈ ਦਾ ਸਾਧਨ ਵੀ ਹਨ।